ਅੱਠਵੀਂ ਜਮਾਤ ਦੇ ਬੱਚੇ ਨੂੰ ਕੁੱਤਾ ਘੁਮਾਉਣਾ ਪਿਆ ਮਹਿੰਗਾ। ਇਲਾਕੇ ਦੇ ਹੀ ਦੋ ਨੌਜਵਾਨਾਂ ਨੇ ਇੱਟਾਂ ਦੇ ਨਾਲ ਕਰ ਦਿੱਤਾ ਹਮਲਾ। ਘਟਨਾ ਦੀ ਸਾਰੀ ਵੀਡੀਓ ਹੋ ਗਈ ਹੈ ਸੀਸੀਟੀਵੀ ਕੈਮਰਿਆਂ 'ਚ ਕੈਦ। ਮਾਮਲਾ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਇਲਾਕੇ ਰਤੋ ਵਾਲੀ ਗਲੀ ਦਾ, ਜਿੱਥੋਂ ਦੇ ਰਹਿਣ ਵਾਲੇ ਅੱਠਵੀਂ ਜਮਾਤ ਦੇ ਯਾਨੀ ਕਿ ਚੌਦਾਂ ਸਾਲਾਂ ਦੇ ਰੋਹਨ ਨਾਲ ਇਹ ਹਾਦਸਾ ਵਾਪਰਿਆ ਹੈ, ਜਦੋਂ ਉਹ ਗਲੀ ਦੇ ਵਿੱਚ ਕੁੱਤਾ ਘੁਮਾ ਰਹੇ ਸੀ। ਜੀ ਹਾਂ, ਕੁੱਤਾ ਘੁਮਾ ਰਹੇ ਸੀ ਗਲੀ ਦੇ ਵਿੱਚ, ਜਦੋਂ ਕਿ ਦੋ ਨੌਜਵਾਨਾਂ ਵੱਲੋਂ ਉਸ ਦੇ ਉੱਤੇ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਗਲੀ ਦੇ ਵਿੱਚ ਕੁੱਤਾ ਨਹੀਂ ਘੁਮਾਉਣਾ, ਜੇਕਰ ਤੂੰ ਗਲੀ ਦੇ ਵਿੱਚ ਕੁੱਤਾ ਘੁਮਾਇਆ ਤਾਂ ਤੈਨੂੰ ਜਾਨੋਂ ਮਾਰ ਦਿਆਂਗੇ। ਜੀ ਹਾਂ, ਇਸ ਸੰਬੰਧੀ ਗੱਲਬਾਤ ਕਰਦੇ ਹਾਂ ਪੀੜਤ ਰੋਹਨ ਅਤੇ ਉਸ ਦੇ ਪਿਤਾ ਨੇ ਦੱਸਿਆ ਕਿ ਉਹ ਨੌਜਵਾਨ ਪਹਿਲਾਂ ਬਾਰਾਂ ਦਸੰਬਰ ਦੀ ਰਾਤ ਨੂੰ ਹਮਲਾ ਕਰ ਚੁੱਕੇ ਨੇ ਅਤੇ ਅਗਲੇ ਦਿਨ ਉਹ ਨੌਜਵਾਨ ਉਸ ਦੇ ਸਾਥੀਆਂ ਦੇ ਨਾਲ ਬੱਚੇ ਦੇ ਸਕੂਲ ਦਾਤਰ ਲੈ ਕੇ ਵੀ ਪਹੁੰਚ ਗਏ ਸੀ, ਜਿੱਥੋਂ ਦੀ ਰੋਹਨ ਅ, ਲੁਕ ਛਿਪ ਕੇ ਆਪਣੀ ਜਾਨ ਬਚਾ ਕੇ ਵਾਪਸ ਘਰ ਪਰਤਿਆ ਸੀ, ਪਰ ਹੁਣ ਉਹਨਾਂ ਨੇ ਇਸ ਦੇ ਉੱਤੇ ਹਮਲਾ ਕਰ ਦਿੱਤਾ ਇੱਟਾਂ ਦੇ ਨਾਲ, ਜਦੋਂ ਇਹ ਗਲੀ ਦੇ ਵਿੱਚ ਕੁੱਤਾ ਘੁਮਾਉਣ ਦੇ ਲਈ ਗਿਆ। ਤੇ ਹੁਣ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਹੁਣ ਤੱਕ ਕੋਈ ਵੀ ਕਾਰਵਾਈ ਦੋਸ਼ੀਆਂ ਦੇ ਉੱਤੇ ਨਹੀਂ ਹੋਈ ਹੈ।
ਮੇਰਾ ਨਾਮ ਰੋਹਨ ਹੈਗਾ।
ਹਾਂਜੀ, ਕਿੰਨੀ ਉਮਰ ਤੇ ਕਿੱਥੇ ਪੜ੍ਹਦੇ ਹੋ?
ਮੇਰੀ ਹੈਗੀ ਚੌਦਾਂ ਸਾਲ ਉਮਰ ਹੈਗੀ ਹੈ। ਮੈਂ ਰਾਮਨੰਦ ਬਾਗ ਅਨੁ- ਅਨੁਭਵ ਮੈਟਰਸ ਸਕੂਲ 'ਚ ਪੜ੍ਹਦਾ।
ਕਿਹੜੀ ਕਲਾਸ?
ਅੱਠਵੀਂ ਕਲਾਸ।
ਕੀ ਮਸਲਾ ਹੋਇਆ ਜਿਹੜਾ ਰਾਤ ਤੁਹਾਡੇ ਤੇ ਹਮਲਾ?
ਮੈਂ ਰਾਤ ਨੂੰ ਸਾਢੇ ਅੱਠ ਵਜੇ, ਅੱਠ ਸਾਢੇ ਅੱਠ ਵਜੇ ਕਰੀਬ ਗਿਆ ਆਪਣੇ ਕੁੱਤੇ ਨੂੰ ਲੈ ਕੇ ਤੇ ਕੁਝ ਨੌਜਵਾਨਾਂ ਨੇ ਮੈਨੂੰ ਰੋਕਿਆ ਬਾਹਰ। ਕਹਿੰਦੇ ਤੂੰ ਆਪਣੇ ਕੁੱਤੇ ਨੂੰ ਅੱਜ ਤੋਂ ਬਾਅਦ ਬਾਹਰ ਨਹੀਂ ਲੈ ਕੇ ਆਣਾ। ਮੈਂ ਕਿਹਾ, ਕੀ ਗੱਲ ਹੋ ਗਈ ਭਾਈ? ਉਹਨਾਂ ਨੇ ਮੇਰੇ ਇੱਟੇ ਦੇ ਨਾਲ ਵਾਰ ਕੀਤੇ, ਕਹਿੰਦੇ ਅੱਜ ਤੋਂ ਬਾਅਦ ਬਾਹਰ ਨਹੀਂ ਆਣਾ ਚਾਹੀਦਾ ਕੁੱਤਾ ਤੇਰਾ। ਮੇਰੇ ਇੱਕ ਤੇ ਲੱਕ ਤੇ ਵੱਜੀ ਇੱਟ, ਇੱਕ ਮੇਰੇ ਪੈਰ ਤੇ ਵੱਜੀ, ਮੇਰਾ ਕੁੱਤਾ ਵੀ।
ਕੌਣ ਹੈ ਨੌਜਵਾਨ, ਕੀ ਨਾਮ ਹੈ?
ਉਹ ਨੌਜਵਾਨ ਇੱਕ ਦੇ ਨਾਮ ਮੋਲੀ ਦੀ ਹੈ ਤੇ ਇੱਕ ਦਾ ਨਾਮ ਸਚਿਨ ਹੈਗਾ। ਸਾਡੇ ਬਿਲਕੁਲ ਹੀ ਸਾਹਮਣੇ ਘਰ ਹੈਗੇ ਹੈ ਦੋਨਾਂ ਦੇ। ਮੈਂ-
ਕੀ ਕਾਰਨ ਕੀ ਹਮਲਾ ਕਰਨ ਦਾ?
ਬਸ ਕਹਿੰਦੇ ਕੁੱਤੇ ਨੂੰ ਬਾਹਰ ਨਹੀਂ ਲੈ ਕੇ ਆਣਾ ਅੱਜ ਤੋਂ ਬਾਅਦ ਆਪਣੇ ਤੋਂ। ਬਸ ਇੰਨੀ ਗੱਲ ਤੇ।
ਕੁੱਤੇ ਨੂੰ ਲੈ ਕੇ ਲੜਾਈ ਹੋਈ ਹੈ?
ਹਾਂ।
ਤੇ ਬਾਅਦ ਵਿੱਚ ਨੌਜਵਾਨ ਸਕੂਲ ਕੀ ਕਰਨ ਆਉਂਦੇ ਨੇ ਫਿਰ?
ਫਿਰ ਨੌਜਵਾਨ ਸਕੂਲ ਆਉਂਦੇ ਕਿ ਮੈਨੂੰ ਦਾਤਰ ਵਗੈਰਾ ਲੈ ਕੇ ਆਉਂਦੇ ਆ। ਮੇਰੇ ਸਕੂਲ ਦੇ ਬੱਚਿਆਂ ਨੂੰ ਪੁੱਛਦੇ ਆ ਕਿ ਰੋਹਨ ਨਾਮ ਦਾ ਇੱਕ ਮੁੰਡਾ ਪੜ੍ਹਦਾ ਸਾਡੇ ਸਕੂਲ, ਤੁਹਾਡੇ ਸਕੂਲ ਪੜ੍ਹਦਾ ਹੈ? ਤੇ ਉਹ ਕਹਿੰਦੇ ਹਾਂ, ਸਾਡੇ ਸਕੂਲ ਹੀ ਪੜ੍ਹਦਾ ਹੈ। ਕਹਿੰਦੇ ਇਹਨੂੰ ਬਾਹਰ ਲੈ ਕੇ ਆਓ। ਤੇ ਉਹਨਾਂ ਨੇ ਤੇ ਮੈਨੂੰ ਦੱਸਿਆ ਤੇ ਮੈਂ ਤੇ ਲੁੱਕ ਗਿਆ ਸੀਗਾ। ਫਿਰ ਮੈਂ ਗਿਆ ਨਹੀਂ ਬਾਹਰ ਤੇ ਕਹਿੰਦੇ ਆਪਾਂ ਛੁੱਟੀ ਟਾਈਮ ਆਵਾਂਗੇ। ਮੈਂ ਲੁੱਕ ਲੁੱਕ ਕੇ ਘਰ ਆਏ ਵਾਪਸ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੌਜਵਾਨਾਂ ਉੱਪਰ?
ਇਹਨਾਂ ਨੂੰ ਫੜਨਾ ਚਾਹੀਦਾ ਨਾ, ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ।
ਨਹੀਂ, ਹੁਣ ਪੁਲਿਸ ਨੂੰ ਸ਼- ਸ਼ਿਕਾਇਤ ਕੀਤੀ ਹੈ?
ਸ਼ਿਕਾਇਤ ਕੀਤੀ ਪੁਲਿਸ ਨੂੰ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਤੋਂ।
ਕੀ ਮੰਗ ਕੀ ਕਰਦੇ ਹੋ?
ਆਪਾਂ ਕਰਦੇ ਕਿ ਇਹਨਾਂ ਨੂੰ ਕੜੀ ਸਜ਼ਾ ਮਿਲਣੀ ਚਾਹੀਦੀ ਆ।
ਨਹੀਂ, ਇਹ ਸਕੂਲ ਆਏ ਨੇ, ਕਿਹੜਾ ਸਮਾਂ ਸੀ ਤੇ ਕਿੰਨੇ ਬੰਦੇ ਆਏ, ਕਿਹੜੇ ਹਥਿਆਰ ਸੀ ਉਹਨਾਂ ਦੇ?
ਪੰਜ ਛੇ ਬੰਦੇ ਆਏ ਮੈਨੂੰ ਜਿਨ੍ਹਾਂ ਨੇ ਦੱਸਿਆ ਹੈਗਾ।
ਹਥਿਆਰ ਕਿਹੜੇ?
ਹਥਿਆਰ ਦਾਤਰ ਲੈ ਕੇ ਆਏ।
ਕੀ ਲੱਗਦਾ ਹੁਣ ਜਾਨ ਮਾਲ ਦਾ ਖਤਰਾ?
ਹੈਗਾ, ਇਹ ਜਾਨ ਤੇ ਤਾਂ ਖਤਰਾ ਹੀ ਹੈ।
ਕੀ ਮੰਗ?
ਤੇ ਕਿੰਨੇ ਦਿਨ ਤੋਂ ਸਕੂਲ ਨਹੀਂ ਜਾ ਰਿਹਾ ਤੂੰ?
ਮੈਂ ਪੰਜ ਛੇ ਦਿਨ ਹੋ ਗਏ, ਇਹਨਾਂ ਨੇ ਧਮਕੀਆਂ ਲਾਈਆਂ ਹੋਈਆਂ, ਸਕੂਲ ਨੇ ਬਾਹਰ ਨਹੀਂ ਆਉਣ ਦਿੰਦੇ ਹੈਗੇ, ਧਮਕੀਆਂ ਲਾਈਆਂ ਹੋਈਆਂ।
ਤਾਂ ਪੁਲਿਸ ਦੇ ਵੱਲੋਂ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ?
ਨਹੀਂ, ਹਾਲੇ ਤੱਕ ਨਹੀਂ।
ਭਾਜੀ, ਮੇਰਾ ਨਾਮ ਨਵੀਨ ਹੈਗਾ ਔਰ ਅਸੀਂ ਮਾਈ ਰਤੋ ਕੀ ਗਲੀ, ਅੰਦਰੂਨ ਸੁਲਤਾਨਵਿੰਡ ਗੇਟ ਦੇ ਰਹਿਣ ਵਾਲੇ ਹਾਂ।
ਹਾਂਜੀ। ਕਾਰਨ ਕੀ ਹੈ, ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਜਾ ਰਿਹਾ ਗੁਆਂਢੀਆਂ ਦੇ ਵੱਲੋਂ?
ਟਾਰਗੇਟ ਦਾ ਤੇ ਮੈਨੂੰ ਵੀ ਨਹੀਂ ਪਤਾ ਹੈਗਾ ਕਿਉਂ ਉਹਨੂੰ ਕੀਤਾ ਜਾ ਰਿਹਾ ਹੈਗਾ ਵੈ। ਗੱਲ ਸਿਰਫ ਇਹ ਨਹੀਂ, ਮੇਰਾ ਬੇਟਾ ਰੋਜ਼ ਰੂਟੀਨ ਹੈ ਉਹਦੀ ਰਾਤ ਨੂੰ ਡੌਗ ਨੂੰ ਘੁਮਾਉਣ ਵਾਸਤੇ ਲੈ ਕੇ ਜਾਣਾ ਹੀ ਜਾਣਾ ਮੈਂ, ਤੇ ਰੋਜ਼ ਦੀ ਤਰ੍ਹਾਂ ਉਹ ਆਪਣੇ ਕੁੱਤੇ ਨੂੰ ਘੁਮਾਉਣ ਲੈ ਕੇ ਗਿਆ। ਬਾਰਾਂ ਤਰੀਕ ਰਾਤ ਦੀ ਇਹ ਗੱਲ ਹੈਗੀ ਹੈ। ਕੁੱਤੇ ਨੂੰ ਘੁਮਾਉਣ ਲੈ ਕੇ ਗਿਆ ਵੈ ਔਰ ਆਲੇ ਦੁਆਲੇ ਤੋਂ ਬਾਅਦ 'ਚ ਹੁਣ ਮੈਨੂੰ ਪਤਾ ਲੱਗ ਰਿਹਾ ਵੈ ਕਿ ਉੱਥੇ ਸ਼ਰਤਾਂ ਲਗਾਈਆਂ ਜਾ ਰਹੀਆਂ ਮੇਰੇ ਬੇਟੇ ਨੂੰ ਮਾਰਨ ਦੀਆਂ, ਉਹਨੂੰ ਕੁੱਟਣ ਦੀਆਂ। ਜਿਸ ਤਰ੍ਹਾਂ ਹੀ ਮੇਰਾ ਬੇਟਾ ਡੌਗ ਨੂੰ ਘੁਮਾਉਣ ਵਾਸਤੇ ਲੈ ਕੇ ਜਾ ਰਿਹਾ, ਅਨਨੈਸੈਸਰੀ ਕਿਸੇ ਵੀ ਕਾਰਨ ਉਹਨੂੰ ਪਹਿਲੇ ਬੁਲਾਇਆ ਗਿਆ ਆਪਣੇ ਕੋਲ, ਧਮਕੀ, ਮਤਲਬ ਜਿਸ ਤਰ੍ਹਾਂ ਕਿਸੇ ਨੂੰ ਧਮਕੀ ਦੇਈਦੀ ਆ, ਉਸ ਤਰ੍ਹਾਂ ਬੁਲਾਇਆ ਗਿਆ ਵੈ। ਉਹਨੂੰ ਕਹਿੰਦੇ, ਤੂੰ ਅੱਜ ਤੋਂ ਬਾਅਦ ਆਪਣਾ ਕੁੱਤਾ ਬਾਹਰ ਨਹੀਂ ਲੈ ਕੇ ਆਣਾ ਹੈਗਾ। ਸਰ, ਕੁੱਤਾ ਰੱਖਿਆ ਵਾ ਤਾਂ ਬਾਹਰ ਦੇ ਲੋਕਾਂ ਦੇ ਕੁੱਤੇ ਘੁੰਮਦੇ, ਰਾਤ ਨੂੰ ਘੁੰਮਣ ਗਿਆ ਵਾ, ਬਾਹਰ ਨਹੀਂ ਘੁੰਮੇਗਾ ਤੇ ਘਰਾਂ ਦੇ ਵਿੱਚ ਘੁੰਮੇਗਾ। ਇੰਨੀ ਗੱਲ ਕਰਕੇ ਬਸ ਲੜਾਈ ਦਾ ਬਹਾਨਾ ਹੀ ਬਣਾਉਣਾ ਹੈਗਾ ਸੀ। ਇਹਨਾਂ ਨੇ ਤਾਬੜਤੋੜ ਹਮਲਾ ਕਰ ਦਿੱਤਾ ਮੇਰੇ ਬੱਚੇ ਦੇ ਉੱਪਰ ਇੱਟਾਂ ਦੇ ਨਾਲ, ਮੇਰੇ ਡੌਗ ਦੇ ਉੱਪਰ ਇੱਟਾਂ ਮਾਰੀਆਂ ਹੈਗੀਆਂ ਮੈਂ। ਔਰ ਤੋਂ ਬਾਅਦ ਮੈਨੂੰ ਮੇਰੀ ਵਾਈਫ ਨੂੰ ਘਰ ਆ ਕੇ ਛੋਟੇ ਬੇਟੇ ਨੇ ਦੱਸਿਆ ਕਿ ਬਾਹਰ ਰੋਹਨ ਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ। ਮੈਂ ਤੇ ਮੇਰੇ ਵਾਈਫ ਦੋਨੇ ਭੱਜੇ ਗਏ ਆ ਬਾਹਰ, ਤਦ ਤੱਕ ਇਹ ਗਾਇਬ ਹੋ ਚੁੱਕੇ ਸੀਗੇ ਗਲੀ ਤੋਂ ਬਾਅਦ। ਉਸ ਤੋਂ ਬਾਅਦ ਮੈਂ ਹੀ ਵਾ- ਘਰ ਵਾਪਸ ਆ ਗਏ ਆ। ਅੱਧੇ ਘੰਟੇ ਬਾਅਦ ਇਹੀ ਦੋ ਸ਼ਖਸ ਮੌਲੀ ਤੇ ਸਚਿਨ, ਇਹ ਵਾਪਸ ਘਰ ਆ ਕੇ ਇਹਨਾਂ ਨੇ ਬੜਕਾਂ ਮਾਰੀਆਂ ਮੇਰੇ ਬੂਹੇ ਦੇ ਅੱਗੇ। ਮੇਰੀ ਵਾਈਫ ਘਰ ਇਕੱਲੀ ਸੀ ਤੇ ਇੱਟਾਂ ਮਾਰੀਆਂ ਇਹਨਾਂ ਨੇ ਬੂਹੇ ਦੇ ਅੱਗੇ ਆ ਕੇ। ਔਰ ਤੋਂ ਬਾਅਦ ਫਿਰ ਆਨਨ ਫਾਨਨ ਦੇ ਵਿੱਚ ਮੈਂ ਕੰਪਲੇਂਟ ਦਰਜ ਕਰਾਈ ਬਾਹਰ ਥਾਣਾ ਬੀ ਡਿਵੀਜ਼ਨ। ਏਐਸਆਈ ਅਮਰਜੀਤ ਸਿੰਘ ਜੀ ਮੌਕੇ ਤੇ ਆਏ, ਰਾਤੀ ਗਿਆਰਾਂ ਵਜੇ ਦੀ ਗੱਲ ਹੈ। ਆਣ ਕੇ ਉਹਨਾਂ ਨੇ ਸਿਰਫ ਇੰਨੀ ਕੁ ਕਾਰਵਾਈ ਕੀਤੀ ਹੈ ਕਿ ਠੀਕ ਹੈ ਜੀ, ਦੋ ਤਰ੍ਹਾਂ ਦੀ ਗੱਲ ਹੈਗੀ ਆ, ਉਹ ਵੀ ਬੱਚੇ ਆ ਤੇ ਉਹ ਚਲੋ ਫੁਕਰੀਬਾਜੀ ਦੇ ਵਿੱਚ ਉਹਨਾਂ ਨੇ ਇਹ ਕੰਮ ਕਰ ਦਿੱਤਾ ਹੈ ਤੇ ਗਾਂਹ ਤੋਂ ਇਹ ਚੀਜ਼ ਨਾ ਹੋਵੇ। ਉਹਦਾ ਨਤੀਜਾ ਮੈਨੂੰ ਅੱਜ ਇਹ ਭੁਗਤਣਾ ਪੈ ਰਿਹਾ ਵੈ ਕਿ ਉਹ ਮੁੰਡਿਆਂ ਨੂੰ ਇਤਨਾ ਲੱਗਾ ਕਿ ਯਾਰ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਈ। ਅਗਲੇ ਦਿਨ ਤੇਰਾਂ ਤਰੀਕ ਦੀ ਦੁਪਹਿਰ ਰਿਸੈਸ ਟਾਈਮ ਦੇ ਵੇਲੇ ਇਹ ਮੇਰੇ ਬੇਟੇ ਦੇ ਸਕੂਲ ਤੱਕ ਪਹੁੰਚ ਗਏ ਦਾਤਰ ਲੈ ਕੇ, ਪਲੱਸ ਪੰਜ ਛੇ ਜਣੇ ਹੋਰ ਲੈ ਕੇ ਪਹੁੰਚ ਗਏ। ਅਗਰ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਮੇਰੇ ਬੇਟੇ ਦੇ ਉੱਪਰ ਜਾਨ ਹਮਲਾ ਤੇ ਨਹੀਂ ਨਾ ਹੋ ਸਕਦਾ।
ਨਹੀਂ, ਮੰਗ ਕੀ ਕਰ?
ਮੰਗ ਇਹੀ ਕਰਦਾ ਕਿ ਅੱਜ ਇਹ ਚੀਜ਼ ਨੂੰ ਪੰਦਰਾਂ ਤਰੀਕ ਅੱਜ ਹੋ ਗਈ ਹੈ, ਤਿੰਨ ਦਿਨ ਬੀਤ ਚੁੱਕੇ ਆ, ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ ਔਰ ਜਿਨ੍ਹਾਂ ਨੇ ਆ ਅੰਜਾਮ ਦਿੱਤਾ ਹੈ ਵਾਰਦਾਤ ਨੂੰ, ਉਹ ਆਜ਼ਾਦ ਘੁੰਮਦੇ ਪਏ ਆ। ਪੁਲਿਸ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਜੀ ਅਸੀਂ ਕਰ ਰਹੇ ਹਾਂ।
ਮੌਕੇ ਦੀ ਕੋਈ ਵੀਡੀਓ, ਮੌਕੇ ਦੀ ਸੀਸੀਟੀਵੀ ਕੋਈ ਆਈ ਸਾਹਮਣੇ?
ਬਿਲਕੁਲ, ਉਹਨਾਂ ਦੇ ਜਿਸ ਵਿੱਚ ਇੱਟਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਮੇਰੇ ਬੇਟੇ ਉੱਪਰ, ਉਹ ਮੈਂ ਏਐਸਆਈ ਅਮਰਜੀਤ ਸਿੰਘ ਨੂੰ ਵੀ ਭੇਜੀ ਹੈ, ਕੋਈ ਸੁਣਵਾਈ ਨਹੀਂ ਹੋਈ। ਔਰ ਤੋਂ ਬਾਅਦ ਸਾਰੇ ਏਰੀਆ ਦੇ ਵਿੱਚ ਉਹ ਵੀਡੀਓ ਹੈਗੀ ਹੈ ਮੇਰੇ ਕੋਲ, ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ। ਸਾਹਿਲ ਜੀ ਨੂੰ ਵੀ ਮੈਂ ਸ਼ੇਅਰ ਕੀਤੀ ਹੈਗੀ ਹੈ, ਉਹ ਮੈਂ ਭੇਜੀ ਹੈਗੀ ਹੈ।
ਠੀਕ ਹੈ।
ਇਹ ਜੀ ਪਰਸ- ਪਰਸੋਂ ਰਾਤ ਇੱਕ ਲੜਕਾ ਵਾ ਚੌਦਾਂ ਸਾਲ ਦਾ, ਉਹ ਗਲੀ ਵਿੱਚ ਕੁੱਤੇ ਨੂੰ ਲੈ ਕੇ ਕਿਤੇ ਘੁੰਮ ਘੁਮਾ ਰਿਹਾ ਸੀ ਕੁੱਤੇ ਨੂੰ, ਟਾਇਲਟ ਕਰਾ ਰਿਹਾ ਸੀ ਕੁੱਤੇ ਨੂੰ, ਤੇ ਉਹ ਆਂਢ ਗੁਆਂਢ ਨਾਲ ਇਹਨਾਂ ਦਾ ਝਗੜਾ ਹੋ ਗਿਆ ਇਸ ਗੱਲੋਂ, ਤੇ ਅਸੀਂ ਮੌਕੇ ਤੇ ਉਸੇ ਵੇਲੇ ਤੁਰੰਤ ਉਸੇ ਵੇਲੇ ਇਹਨਾਂ ਦੇ ਨਾਲ ਹੀ ਪੁੱਜੇ ਆ। ਇਹ ਲੇਡੀਜ਼ ਜਨਾਨੀਆਂ ਦੋ ਆਪਸ ਵਿੱਚ ਲੜੀਆਂ ਸੀ ਤੇ ਇਹਨਾਂ ਦੋਨਾਂ ਨੂੰ ਉੱਥੇ ਮੌਕੇ ਤੇ ਹੀ ਸਮਝਾ ਕੇ ਤੇ ਵਾਪਸ ਆ ਗਏ ਆ। ਹੁਣ ਇਹਨਾਂ ਨੇ ਅੱਜ ਫਿਰ ਸਾਡੇ ਕੋਲ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਦਾ ਲੜਕਾ ਦਾਤਰ ਲੈ ਕੇ ਘੁੰਮਦਾ ਪਿਆ ਵਾ, ਤੇ ਅਸੀਂ ਹੁਣ ਮੌਕੇ ਤੇ ਜਾ ਰਹੇ ਹਾਂ ਜੀ, ਵੈਰੀਫਾਈ ਕਰਕੇ ਜੋ ਦਰਖਾਸਤ ਦੇਣਗੇ।
ਨਹੀਂ, ਗੱਲ ਸਾਹਮਣੇ ਜਿਹੜੀ ਆਈ ਵੀ ਇਹਨਾਂ ਦਾ ਕਹਿਣਾ ਵੀ ਅਹ, ਬੇਟੇ ਦੇ ਸਕੂਲ 'ਚ ਜਾ ਕੇ ਹਮਲਾ ਕੀਤਾ ਗਿਆ ਵਾ।
ਉਹ ਅਸੀਂ ਸਰ ਹੁਣ ਜਾਂਦੇ ਹਾਂ, ਸੀਸੀਟੀਵੀ ਫੁਟੇਜ ਵੇਖਦੇ ਹਾਂ ਕਿ ਕੋਈ ਹਮਲਾ ਕੀਤਾ ਹੋਏਗਾ ਤੇ ਜਿਹੜੀ ਬਣਦੀ ਹੋਏਗੀ ਕਾਰਵਾਈ, ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਜੀ।